ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵੀਰ ਨੀਟੂ ਸ਼ਟਰਾਂ ਵਾਲਾ ਔਰ ਮੇਰੇ ਨਾਲ ਜੁੜੇ ਆ ਗੁਰਪ੍ਰੀਤ ਸਿੰਘ ਐਡਵੋਕੇਟ, ਵਕੀਲ ਨੇ ਜਿਹੜੇ ਬੇਗੋਵਾਲ ਤੋਂ। ਸੋ ਇਹ ਵੀ ਇਲੈਕਸ਼ਨ 'ਚ ਖੜੇ ਤੇ ਮੇਰੀ ਵਾਈਫ ਵੀ ਇਲੈਕਸ਼ਨ 'ਚ ਖੜੀ ਹੈ। ਔਰ ਅੰਮ੍ਰਿਤਸਰ ਦੇ ਵਿੱਚ ਇੱਕ ਇਹੋ ਜਿਹੇ ਮੁੱਦੇ, ਇਹੋ ਜਿਹੇ ਗੱਲਾਂ ਕਿ ਜੋ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਵੀ ਇਸ ਜਗ੍ਹਾ ਤੇ ਪੰਜਾਬ ਦੇ ਵਿੱਚ ਔਰ ਇਸ ਪੰਜਾਬੀਓ, ਤੁਹਾਨੂੰ ਪੰਜਾਬੀਆਂ ਨੂੰ ਮੈਂ ਖੁਸ਼ਖਬਰੀ ਦੇਣਾ ਚਾਹੁੰਦਾ ਵੀ ਅੰਮ੍ਰਿਤਸਰ ਦੇ ਵਿੱਚ ਭਾਜੀ ਖੜੇ ਨੇ ਅੱਜ, ਗਰੀਬਾਂ ਦੇ ਹਮਦਰਦ, ਗਰੀਬਾਂ ਦੇ ਮਸੀਹਾ ਨੇ। ਦੋ ਹੀ ਬੰਦੇ ਨੇ ਜਿਹੜੇ ਸਮਾਜ ਦਾ, ਇਤਿਹਾਸ ਦਾ, ਹਰ ਚੀਜ਼ ਦਾ ਖਿਆਲ ਰੱਖਣਗੇ, ਜਾਂ ਉਹ ਗੁਰਪ੍ਰੀਤ ਭਾਜੀ ਰਤਨ ਸਾਡੇ ਐਡਵੋਕੇਟ ਸਾਹਿਬ, ਜਾਂ ਉਹ ਨੀਲਮ ਸਾਡੀ ਵਾਈਫ ਨੀਟੂ ਸ਼ਟਰਾਂ ਵਾਲੇ ਦੀ। ਔਰ ਮੈਂ ਗੱਲ ਕਰਨਾ ਚਾਹੁੰਦਾ ਇਹ ਕਿ ਸਾਰੇ ਲੀਡਰਾਂ ਨੂੰ ਪਾਸੇ ਕਰਕੇ ਇਹਨਾਂ ਦੋਨਾਂ ਚੋਂ ਜਿਹਨੂੰ ਮਰਜ਼ੀ ਵੋਟ ਪਾ ਦਿਓ, ਜਿਹਨੂੰ ਮਰਜ਼ੀ ਐਮਪੀ ਬਣਾ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਵੋਟ ਤੁਸੀਂ ਇੱਧਰ ਪਾਇਓ ਕਿਉਂਕਿ ਤੁਹਾਡੀ ਹੱਕ ਸੱਚ ਦੀ ਵੋਟ ਹੈ। ਸੋ ਫੈਸਲਾ ਔਰ ਨਤੀਜਾ ਤੁਹਾਡੇ ਹੱਥ ਵਿੱਚ ਹੈ। ਤੁਹਾਡੀ ਵੋਟ, ਤੁਹਾਡੀ ਸਪੋਰਟ।